ਗਾਇਕ Karan Aujla ਨੇ ਇੱਕ ਵੱਡਾ ਖੁਲਾਸਾ ਕੀਤਾ। ਉਸ ਦਾ ਕਹਿਣਾ ਹੈ ਕਿ ਵਸੂਲੀ ਕਰਨ ਦੇ ਲਈ ਮੇਰੇ ਕੈਨੇਡਾ ਵਿਚਲੇ ਘਰ ਤੇ ਫਾਇਰਿੰਗ ਕੀਤੀ ਗਈ ਹੈ। ਬਦਮਾਸ਼ਾਂ ਨੇ 6 ਵਾਰ ਗੋਲੀਆਂ ਚਲਾਈਆਂ ਨੇ। Karan Aujla ਵੱਲੋਂ ਇੱਥੇ ਵੱਡਾ ਖੁਲਾਸਾ ਇੱਕ ਇੰਟਰਵਿਊ ਦੌਰਾਨ ਦਿੱਤਾ ਗਿਆ। ਸੋ ਦੱਸਦੇ ਕਿ ਗਾਇਕ Karan Aujla ਨੇ ਇੱਕ ਵੱਡਾ ਖੁਲਾਸਾ ਇੱਕ ਇੰਟਰਵਿਊ 'ਚ ਕੀਤਾ। ਉਸ ਦਾ ਕਹਿਣਾ ਹੈ ਕਿ ਵਸੂਲੀ ਕਰਨ ਲਈ ਮੇਰੇ ਕੈਨੇਡਾ ਵਿਚਲੇ ਘਰ ਤੇ ਫਾਇਰਿੰਗ ਕੀਤੀ ਗਈ, ਜਿੱਥੇ ਕਿ ਕਈ ਗੋਲੀਆਂ ਚਲਾਈਆਂ ਗਈਆਂ ਨੇ। 6 ਵਾਰ ਗੋਲੀਆਂ ਚਲਾਉਣ ਦੀ ਉਸਨੇ ਗੱਲ ਕਹੀ ਹੈ। ਪੰਜਾਬੀ ਇੰਡਸਟਰੀ ਲਈ ਕੈਨੇਡਾ ਸੁਰੱਖਿਅਤ ਨਹੀਂ ਹੈ। Karan Aujla ਵੱਲੋਂ ਇੱਥੇ ਵੱਡਾ ਬਿਆਨ ਦਿੱਤਾ ਗਿਆ। ਉਹਦਾ ਕਹਿਣਾ ਹੈ, ਤਾਂ ਹੀ ਮੈਂ ਕੈਨੇਡਾ ਛੱਡ ਦੁਬਈ 'ਚ ਆਪਣੇ ਪਰਿਵਾਰ ਨਾਲ ਸ਼ਿਫਟ ਹੋਇਆ। ਕੈਨੇਡਾ ਵਿੱਚ ਮੇਰਾ ਪਰਿਵਾਰ ਸੁਰੱਖਿਅਤ ਨਹੀਂ ਸੀ, ਮੈਨੂੰ ਕਈ ਵਾਰ ਧਮਕੀਆਂ ਮਿਲੀਆਂ ਸਨ। ਦੱਸਦੇ ਕਿ ਹਾਲ ਹੀ ਵਿੱਚ ਬੀਤੇ ਦਿਨੀ Karan Aujla ਦੇ ਘਰ ਤੇ ਫਾਇਰਿੰਗ ਹੋਈ ਸੀ। ਹਾਲਾਂਕਿ ਇਸ ਘਟਨਾ ਦੇ ਵਿੱਚ ਕੁਝ ਮੁਲਜ਼ਮਾਂ ਨੂੰ ਕਾਬੂ ਕੀਤਾ ਗਿਆ। ਸੋ ਹੁਣ ਉਸਨੇ ਇੱਕ ਇੰਟਰਵਿਊ ਦੌਰਾਨ ਇੱਥੇ ਵੱਡਾ ਖੁਲਾਸਾ ਕੀਤਾ ਹੈ ਕਿ ਕੈਨੇਡਾ ਵਿੱਚ ਮੇਰਾ ਤੇ ਮੇਰਾ ਪਰਿਵਾਰ ਸੁਰੱਖਿਅਤ ਨਹੀਂ ਸੀ। ਰਵਿੰਦਰ ਮੀਂਹ ਦੇ ਨਾਲ ਗੱਲ ਕਰਦੇ ਹਾਂ। ਰਵਿੰਦਰ, ਜਿਸ ਤਰ੍ਹਾਂ ਦੇ ਨਾਲ ਅਸੀਂ ਅਕਸਰ ਦੇਖ ਰਹੇ ਹਾਂ ਕਿ ਜਿਹੜੇ ਨਾਮੀ ਗਾਇਕ ਨੇ ਉਹਨਾਂ ਤੇ ਹਮਲੇ ਹੋਏ ਨੇ, ਉਹਨਾਂ ਦੇ ਘਰਾਂ ਨੂੰ ਨਿਸ਼ਾਨਾ ਬਣਾਇਆ ਗਿਆ, Karan Aujla ਨੇ ਵੀ ਅਜਿਹਾ ਹੀ ਕੁਝ ਦਾਅਵਾ ਕੀਤਾ ਹੁਣ?
ਬਿਲਕੁਲ, ਦੇਖੋ, ਇੱਕ ਨਿੱਜੀ ਇੰਟਰਵਿਊ ਦੇ ਵਿੱਚ ਉਹਨਾਂ ਨੇ ਖੁਲਾਸਾ ਕੀਤਾ ਕਿ ਉਹਨਾਂ ਦੇ ਘਰ ਦੇ ਉੱਤੇ 6 ਵਾਰ ਫਾਇਰਿੰਗ ਹੋ ਚੁੱਕੀ ਹੈ ਤੇ ਸਵੇਰੇ 3 ਵਜੇ 4 ਵਜੇ ਫਾਇਰਿੰਗ ਹੁੰਦੀ ਹੈ ਤੇ ਮਲਟੀਪਲ ਰਾਉਂਡ ਜਿਹੜੇ ਹੈਗੇ ਆ ਉਹ ਫਾਇਰਿੰਗ ਕੀਤੇ ਜਾਂਦੇ ਨੇ। 30 ਰਾਉਂਡਾਂ ਦੀ ਫਾਇਰਿੰਗ ਜਿਹੜੀ ਹੈਗੀ ਆ ਉਹਨਾਂ ਦੇ ਘਰ ਤੇ ਕੀਤੀ ਗਈ ਹੈ ਪਿਛਲੇ ਦਿਨਾਂ ਦੇ ਵਿੱਚ। ਤਾਂ ਉਹਨਾਂ ਨੇ ਕੈਨੇਡਾ ਨੂੰ ਅਸੁਰੱਖਿਅਤ ਦੇਸ਼ ਵੀ ਕਿਹਾ ਤੇ ਉਸ ਤੋਂ ਬਾਅਦ ਉਹਨਾਂ ਨੇ ਇਹ ਵੀ ਕਿਹਾ ਕਿ ਮੈਂ ਦੁਬਈ ਸ਼ਿਫਟ ਹੋ ਗਿਆ ਆਪਣੇ ਪਰਿਵਾਰ ਨੂੰ ਲੈ ਕੇ, ਕਿਉਂਕਿ ਮੈਂ ਸੁਰੱਖਿਅਤ ਮਹਿਸੂਸ ਨਹੀਂ ਕਰਦਾ ਸੀਗਾ ਕੈਨੇਡਾ ਆਪਣੇ ਘਰ ਦੇ ਵਿੱਚ, ਕਿਉਂਕਿ ਕੈਨੇਡਾ ਦੇ ਵਿੱਚ ਲੱਕੜ ਦੇ ਘਰ ਬਣੇ ਹੁੰਦੇ ਨੇ ਤੇ ਫਾਇਰਿੰਗ ਜਿਹੜੀ ਕੀਤੀ ਜਾਂਦੀ ਹੈ ਤੇ ਗੋਲੀ ਲੱਕੜ ਦੇ ਆਰ ਪਾਰ ਹੋ ਜਾਂਦੀ ਹੈ ਤੇ ਘਰ ਦੇ ਅੰਦਰ ਤੱਕ ਪਹੁੰਚ ਜਾਂਦੀ ਹੈ। ਇਸ ਕਰਕੇ ਜਿਹੜਾ ਸੁਰੱਖਿਅਤ ਫੀਲ ਨਹੀਂ ਕਰ ਰਿਹਾ ਸੀ ਮੈਂ। ਦੂਸਰੀ ਗੱਲ ਉਹਨਾਂ ਨੇ ਇਹ ਗੱਲ ਕਹੀ ਕਿ ਫਿਰੌਤੀਆਂ ਲਗਾਤਾਰ ਜਿਹੜੀਆਂ ਹੈਗੀਆਂ ਮੰਗੀਆਂ ਜਾ ਰਹੀਆਂ ਸੀ, ਜਦ ਮੈਂ ਪੈਸੇ ਨਹੀਂ ਦਿੰਦਾ ਸੀ ਤਾਂ ਮੇਰੇ ਉੱਤੇ ਅਟੈਕ ਹੋ ਜਾਂਦੇ ਸੀ। ਇਸ ਤਰੀਕੇ ਦੀ ਗੱਲਬਾਤ ਵੀ ਉਹਨਾਂ ਨੇ ਕਹੀ ਹੈ। ਤਾਂ ਹਾਲ ਫਿਲਹਾਲ ਇੱਕ ਵੱਡਾ ਸਵਾਲ ਵੀ ਹੈਗਾ ਕੈਨੇਡਾ ਦੇ ਵਿੱਚ ਜਿਸ ਤਰੀਕੇ ਨਾਲ ਲਗਾਤਾਰ ਫਾਇਰਿੰਗ ਹੋ ਰਹੀ ਸੀਗੀ ਪਿਛਲੇ ਦਿਨਾਂ ਦੇ ਵਿੱਚ, ਅਸੀਂ ਇਹ ਵੀ ਖਬਰਾਂ ਦਿਖਾਈਆਂ ਕਿ ਕਪਿਲ ਸ਼ਰਮਾ ਦਾ ਜਿਹੜਾ ਆਊਟਲੈਟ ਹੈਗਾ ਉਹਦੇ ਦੇ ਉੱਤੇ ਵੀ ਫਾਇਰਿੰਗ ਹੋਈ ਸੀ ਪਿਛਲੇ ਦਿਨਾਂ ਦੇ ਵਿੱਚ। ਹੋਰ ਬਹੁਤ ਸਾਰੇ ਨਾਮੀ ਸਿੰਗਰ ਨੇ ਜਿਨ੍ਹਾਂ ਦੇ ਘਰਾਂ ਦੇ ਉੱਤੇ ਫਾਇਰਿੰਗ ਕੀਤੀ ਗਈ, ਉਹਨਾਂ ਦੇ ਉੱਤੇ ਅਟੈਕ ਕੀਤਾ ਗਿਆ। ਤਾਂ ਇਸੇ ਤਰੀਕੇ ਦੇ ਪੰਜਾਬ ਦੇ ਵਿੱਚ ਵੀ ਕਈ ਵਾਰ ਹਾਲਾਤ ਅਸੀਂ ਦੇਖਿਆ, ਪੰਜਾਬ 'ਚ ਵੀ ਕਈ ਨਾਮੀ ਸਿੰਗਰਾਂ ਤੋਂ ਫਿਰੌਤੀਆਂ ਮੰਗਣ ਦੀ ਜਾਂ ਫਿਰ ਉਹਨਾਂ ਨੂੰ ਧਮਕਾਉਣ ਦੀਆਂ ਖਬਰਾਂ ਲਗਾਤਾਰ ਨਿਕਲ ਕੇ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ। ਤਾਂ ਇੱਕ ਵੱਡਾ ਸਵਾਲ ਜਿਹੜਾ ਹੈਗਾ Karan Aujla ਨੇ ਖੜਾ ਕਰਦਾ ਕਿ ਪੰਜਾਬੀ ਫਿਲਮ ਇੰਡਸਟਰੀ ਜਿਹੜੀ ਹੈਗੀ ਆ ਉਹ ਕੈਨੇਡਾ ਦੇ ਵਿੱਚ ਸੇਫ ਨਹੀਂ ਹੈਗੀ।
ਜੀ ਬਿਲਕੁਲ ਰਵਿੰਦਰ, ਬਹੁਤ ਬਹੁਤ ਸ਼ੁਕਰੀਆ ਫਿਲਹਾਲ ਦੀ ਜਾਣਕਾਰੀ ਲਈ। ਸੋ ਇੱਥੇ ਵੱਡਾ ਜਿਹੜਾ ਹੈ ਦਾਅਵਾ ਔਰ ਖੁਲਾਸਾ ਕੀਤਾ ਹੈ, ਜਿਸ ਨਾਲ ਕਈ ਨਾਮੀ ਗਾਇਕਾਂ ਤੇ ਕਲਾਕਾਰਾਂ ਤੇ ਹਮਲੇ ਹੋਏ ਨੇ। ਸੋ ਕੈਨੇਡਾ ਦੇ ਵਿੱਚ ਉਹ ਇਹ ਹਮਲਾ ਹੋਇਆ ਸੀ, ਉਸ ਨੂੰ ਲੈ ਕੇ ਉਸ ਦੇ ਵੱਲੋਂ ਵੱਡਾ ਬਿਆਨ ਦਿੱਤਾ ਗਿਆ।